ਬਹੁਤ ਹੀ ਸਤਿਕਾਰਯੋਗ ਮਾਨਯੋਗ ਸਪੀਕਰ ਸਾਹਿਬ ਆਜਾਪਾ ਸਾਰੇ ਪਾਈ ਜੈਤਾ ਜੀ ਸਮਾਰਕ ਦੇ ਇਸ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਅੰਦਰ ਗੁਰੂ ਸਾਹਿਬਾਨ ਦਾ ਸ਼ਹਾਦਤ ਦਾ 350ਵਾਂ ਜਦਸ ਮਨਾ ਰਹੇ ਆ ਅੱਜ ਤੋਂ 350 ਸਾਲ ਪਹਿਲਾਂ ਗੁਰੂ ਸਾਹਿਬਾਨ ਨੇ ਇਸ ਦੇਸ਼ ਦੇ ਲਈ ਦੂਜਾ ਧਰਮ ਬਚਾਉਣ ਦੇ ਲਈ ਆਪਣੀ ਅਦੁੱਤੀ ਸ਼ਹਾਦਤ ਦਿੱਤੀ ਆ ਔਰ ਬੈਸ ਸਮੇਂ ਦਾ ਦੁਨੀਆ ਦੇ ਅੰਦਰ ਐਸ ਤਰ੍ਹਾਂ ਦਾ ਕੋਈ ਵੀ ਮਨੁੱਖੀ ਇਤਿਹਾਸ ਨਹੀਂ ਜਦੋਂ ਕਿਸੇ ਦੂਸਰੇ ਦੇ ਲਈ ਆਪਣੀ ਕੁਰਬਾਨੀ ਦਿੱਤੀ ਗਈ ਹੋਵੇ ਆਪਣਾ ਸਰਵੰਸ ਵਾਰਿਆ ਗਿਆ ਹੋਵੇ ਔਰ ਚਾਰ ਪੀੜੀਆਂ ਗੁਰੂ ਸਾਹਿਬਾਨ ਦੀਆਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ 33 ਤਬੀਤੇ ਜੁਰਮਦਾਰ ਟੱਕਰਾ ਕਰਦੇ ਹੋਏ ਜਾਨਮਾਨ ਨਾਲ ਟੱਕਰ ਲੈਂਦੇ ਹੋਏ 33 ਤਬੀਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਔਰ ਉਸ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਸ੍ਰੀ ਹਰ ਗੋਬਿੰਦ ਸਾਹਿਬ ਜੀ ਦੀ ਸ਼ਹਾਦਤ ਔਰ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਚਾਰ ਸਹਬਜ਼ਾਦਿਆਂ ਦੀ ਸ਼ਹਾਦਤ ਮਾਤਾ ਗੁਜਰੀ ਜੀ ਦੀ ਸ਼ਹਾਦਤ ਇਹ ਇਤਿਹਾਸ ਮੈਂ ਸਮਝਦਾ ਬਹੁਤ ਹੀ ਵੱਡਾ ਤੇ ਬਲਖਣ ਇਤਿਹਾਸ ਦੁਨੀਆ ਤੇ ਬਹੁਤ ਹੀ ਕਾਟੇ ਸਿਰ ਮਿਲਦਾ ਹੋਊਗਾ ਮੈਂ ਤਾਂ ਜਿੰਨਾ ਕਿ ਇਤਿਹਾਸ ਪੜਿਆ ਅੱਜ ਤੱਕ ਇਸ ਤਰ੍ਹਾਂ ਦਾ ਇਤਿਹਾਸ ਮੈਨੂੰ ਨਹੀਂ ਮਿਲਿਆ ਹੈਗਾ ਕਿ ਸ਼ਾਂਤੀ ਦਾ ਉਪਦੇਸ਼ ਦੇਣ ਲਈ ਔਰ ਲੋਕਾਂ ਨੂੰ ਇੱਕਜੁੱਟ ਰੱਖਣ ਦੇ ਲਈ ਔਰ ਸਾਰੇ ਧਰਮਾਂ ਦਾ ਸਤਕਾਰ ਰੱਖਣ ਲਈ ਮੈਂ ਸਮਝਦਾ ਕੁਰਬਾਨੀਆਂ ਜਿਹੜੀਆਂ ਉਹ ਸਾਡੇ ਸਿਆਣਾਂ ਅੱਜ ਦੇਸ਼ ਦੇ ਅੰਦਰ ਕੁਝ ਲੋਕ ਨਫਰਤ ਫੈਲਾ ਰਹੇ ਨੇ ਗੈਰ ਬਰਾਬਰੀ ਸਮਾਜਿਕ ਨਿਆਂ ਦੀ ਜਿਹੜੀ ਆ ਉਹ ਲੜਾਈ ਲੜੀ ਜਾ ਰਹੀ ਆ ਔਰ ਅੱਜ ਮੈਂ ਸਮਝਦਾ ਸਿਧਾਂਤਾਂ ਨੂੰ ਚਿੱcke ਟੰਗਿਆ ਜਾ ਰਿਹਾ ਪਰ ਲੇਕਿਨ ਅੱਜ ਸਾਨੂੰ ਸਾਡੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਿਧਾਂਤ ਤੇ ਚੱਲਣ ਦਾ ਜਿਹੜਾ ਪ੍ਰਣ ਕਰਨਾ ਚਾਹੀਦਾਗਾ ਅੱਜ ਵੀ ਦੇਸ਼ ਦੇ ਕਈ ਹਿੱਸਿਆਂ ਵਿੱਚ ਬਹੁਤ ਵੱਡੇ ਪੱਧਰ ਤੇ ਜ਼ੁਲਮ ਹੋ ਰਹੇ ਨੇ ਜਿਸ ਤਰ੍ਹਾਂ ਮੈਂ ਤੋਂ ਪਹਿਲਾਂ ਬੋਲਦਿਆਂ ਬਹੁਤ ਸਾਰੇ ਬੁਲਾਰਿਆਂ ਨੇ ਮਨੀਪੁਰ ਦਾ ਜ਼ਿਕਰ ਕੀਤਾ ਉੱਤਰ ਪ੍ਰਦੇਸ਼ ਦਾ ਜ਼ਿਕਰ ਕੀਤਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਦਾ ਜ਼ਿਕਰ ਕੀਤਾ ਕਿ ਕਿੰਨੀ ਵੱਡੀ ਪੱਧਰ ਦੇ ਉੱਤੇ ਉੱਥੇ ਜਿਹੜਾ ਅਤਿਆਚਾਰ ਹੋ ਰਿਹਾਗਾ ਪਰ ਖਤਮ ਕੀਤਾ ਜਾ ਰਿਹਾ ਪਰ ਉਸੇ ਤਰੀਕੇ ਪੰਜਾਬ ਨੂੰ ਵੀ ਮਾਨਯੋਗ ਸਪੀਕਰ ਸਾਹਿਬ ਮੈਂ ਇਹ ਗੱਲ ਕਹਿਣੀ ਜ਼ਰੂਰ ਚਾਹਾਂਗਾ ਕਿ ਪੰਜਾਬ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਪਹਿਲਾਂ ਸਭ ਤੋਂ ਪਹਿਲਾਂ ਪੰਜਾਬ ਦੀ ਖੇਤੀ ਪੰਜਾਬ ਦੀ ਖੇਤੀ ਨੂੰ ਖਤਮ ਕਰਨ ਦਾ ਯਤਨ ਕੀਤਾ ਔਰ ਉਸ ਬਾਅਦ ਪੰਜਾਬ ਦੀ ਪੜ੍ਹਾਈ ਨੂੰ ਖਤਮ ਕਰਨ ਦਾ ਯਤਨ ਕੀਤਾ ਪੰਜਾਬ ਦੇ ਪਾਣੀਆਂ ਤੇ ਹਮਲਾ ਕੀਤਾ ਹੁਣ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੇ ਹਮਲਾ ਕੀਤਾ ਇਹ ਲਗਾਤਾਰ ਦੇਸ਼ ਦੇ ਸ਼ਾਸਕ ਜਿਹੜੇ ਨੇਗੇ ਉਹ ਪੰਜਾਬ ਤੇ ਢਾਰ ਵੀ ਬਣ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪਰ ਪੰਜਾਬ ਦੇ 3 ਕਰੋੜ ਪੰਜਾਬੀ ਜਿਨ੍ਹਾਂ ਨੇ ਜਿਨ੍ਹਾਂ ਦੇ ਗੁਰੂ ਨੇ 350 ਸਾਲ ਪਹਿਲਾਂ ਇਸ ਦੇਸ਼ ਨੂੰ ਇਕੱਠੇ ਰੱਖਣ ਦੇ ਲਈ ਆਪਣੀ ਅਦੁੱਤੀ ਸ਼ਹਾਦਤ ਦਿੱਤੀ ਆਪਣੀ ਲਾਸਾਨੀ ਕੁਰਬਾਨੀ ਦਿੱਤੀ ਅੱਜ ਵੀ 3 ਕਰੋੜ ਪੰਜਾਬੀ ਜਿਹੜੇ ਸਿਰੇਹਾ ਦੇ ਰਹੇ ਨੇ ਕਿ ਅਸੀਂ ਦੇਸ਼ ਦੀ ਏਕਤਾ ਤੇ ਅਨੇਕਤਾ ਨੂੰ ਬਣਾ ਕੇ ਰੱਖਾਂਗੇ ਏਕਤਾ ਤੇ ਅਖੰਡਤਾ ਨੂੰ ਬਣਾ ਕੇ ਰੱਖਾਂਗੇ ਅਸੀਂ ਨਹੀਂ ਟੁੱਟਣ ਦੇਵਾਂਗੇ ਅਸੀਂ ਪੰਜਾਬ ਦੀ ਹਰ ਇੱਕ ਲੜਾਈ ਜਿਹੜੀ ਆ ਉਹ ਡਟਵੀਂ ਲੜਾਈ ਲੜਾਂਗੇ ਮੈਂ ਦੇਖ ਰਿਹਾ ਸੀ ਸਪੀਕਰ ਸਾਹਿਬ ਜਦੋਂ ਆਨਰੇਬਲ ਸ਼ਕਤੀ ਸਾਹਿਬ ਨੇ ਬਿੱਲ ਪੇਸ਼ ਕੀਤਾ ਕਿ ਪੰਜਾਬ ਲਾ ਅਫੀਸਰ ਬਿੱਲ ਇਹ ਆ ਮੈਂ ਸੰਬੰਧ ਦਾ ਭਾਈ ਜੈਤਾ ਜੀ ਦੀ ਬਰਾਸਦ ਦੇ ਸਾਥੀਆਂ ਨੂੰ ਮਾਨ ਸਨਮਾਨ ਦੇਣਾ ਉਹਨਾਂ ਲੋਕਾਂ ਨੂੰ ਮਾਨ ਸਨਮਾਨ ਦੇਣਾ ਜਿਨ੍ਹਾਂ ਨੇ ਗੁਰੂ ਸਾਹਿਬਾਨ ਦਾ ਸੀਸ ਜਿਹੜਾ ਦਿੱਲੀ ਤੋਂ ਲਿਆ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਸਕਾਰ ਕੀਤਾ ਸੀਗਾ ਸਾਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਸਾਡੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਾਈ ਜੈਤਾ ਜੀ ਦੇ ਵਾਰਸਾਂ ਨੂੰ ਸਨਮਾਨ ਦਿੱਤਾ ਔਰ ਉਸ ਹਾਈ ਕੋਰਟ ਦੇ ਅੰਦਰ ਪੰਜਾਬ ਦੇ ਉਹ ਹਾਈ ਕੋਰਟ ਜਿਹਨੂੰ ਮੈਸਮ ਦਾ 75 ਸਾਲ ਹੋ ਚੁੱਕੇ ਨੇ ਕਿਸੇ ਵੀ ਬਹੁਤ ਸਾਰੀਆਂ ਪਾਰਟੀਆਂ ਆਇਆਂ ਬਹੁਤ ਸਾਰੇ ਲੋਕ ਆਏ ਕਿਸੇ ਨੇ ਵੀ ਭਾਈ ਜੈਤਾ ਜੀ ਦੇ ਬਾਰਸਾ ਨੂੰ ਮਾਨ ਸਨਮਾਨ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਮੈਨੂੰ ਬਾਣ ਆਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਤੇ ਜਿਨ੍ਹਾਂ ਨੇ ਭਾਈ ਜੈਤਾ ਜੀ ਦੇ ਬਾਰਸਾ ਨੂੰ ਮਾਨ ਸਨਮਾਨ ਦਿੱਤਾ ਔਰ ਔਨਰੇਬਲ ਹਾਈ ਕੋਰਟ ਦੇ ਅੰਦਰ ਉਹਨਾਂ ਦੀ ਭਰਤੀ ਕੀਤੀ ਨਹੀਂ ਇਸ ਤੋਂ ਪਹਿਲਾਂ ਇਤਿਹਾਸ ਦੇ ਅੰਦਰ ਖਾਸ ਕਰਕੇ ਜਿਹੜਾ ਮਾਡਰਨ ਪੰਜਾਬ ਆ ਜੱਜ ਦੇ ਪੰਜਾਬ ਦੀ ਗੱਲ ਕਰੀਏ ਤਾਂ ਇਸ ਦੇ ਅੰਦਰ ਕਦੇ ਮਾਨ ਸਨਮਾਨ ਦੇਣ ਦੀ ਗੱਲ ਜਿਹੜੀ ਆ ਕਿਸੇ ਵੀ ਸਰਕਾਰ ਨੇ ਨਹੀਂ ਕੀਤੀ ਔਰ ਇਸ ਤੋਂ ਬਿਨਾ ਮੈਂ ਸਮਝਦਾਗਾ ਕਿ ਅੱਜ ਵੀ ਸਾਨੂੰ ਅੱਜ ਵੀ ਸਾਨੂੰ ਜਿਹੜਾ ਹੈਗਾ ਬਹੁਤ ਮਾਣ ਆ ਕਿ ਅਸੀਂ ਅੱਜ ਵੀ ਜੋ ਪੰਜਾਬ ਵਿਧਾਨ ਸਭਾ ਸਟੈਬਲਿਸ਼ ਕੀਤੀ ਆ ਉਹ ਵੀ ਰਗਰੇਟਾ ਗੁਰੂ ਦਾ ਬੇਟਾ ਭਾਈ ਜੀਵਨ ਸਿੰਘ ਜੀ ਦੇ ਇਤਿਹਾਸਿਕ ਸਥਾਨ ਦੇ ਵਿੱਚ ਸਥਾਪਿਤ ਕੀਤੀ ਆ ਤਾਂ ਕਿ ਉਹਨਾਂ ਲੋਕਾਂ ਨੂੰ ਮਾਣ ਸਨਮਾਨ ਦਿੱਤਾ ਜਾਵੇ ਉਹਨਾਂ ਲੋਕਾਂ ਦਾ ਸਨਮਾਨ ਕੀਤਾ ਜਾਵੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਲਈ ਕੁਰਬਾਨੀਆਂ ਕੀਤੀਆਂ ਜਿਹੜੇ ਗੁਰੂ ਸਾਹਿਬਾਨ ਦੇ ਲਈ ਖੜੇ ਜਿਹੜੇ ਗੁਰੂ ਸਾਹਿਬਾਨ ਨਾਲ ਡਟ ਕੇ ਖੜੇ ਉਸ ਗੁਰੂ ਨਾਲ ਡਟ ਕੇ ਖੜੇ ਜਿਹਨੇ ਹਿੰਦ ਨੂੰ ਹਿੰਦ ਦੀ ਚਾਦਰ ਬਣਾ ਕੇ ਰੱਖਿਆ ਜਿਹਨੇ ਅੱਜ ਮੈਂ ਸਭ ਜੋ ਅੱਜ ਦਾ ਮੌਜੂਦਾ ਭਾਰਤ ਆ ਜਿਸ ਤਰ੍ਹਾਂ ਮੈਂ ਤੋਂ ਪਹਿਲਾਂ ਕਿਹਾ ਹਰਜੋਤ ਬੈਨ ਜੀ ਨੇ ਸਾਡੇ ਸਾਰੇ ਬੁਲਾਰਿਆਂ ਨੇ ਆਪੋਜੀਸ਼ਨ ਦੇ ਬੁਲਾਰਿਆਂ ਨੇ ਕਿਹਾ ਕਿ ਅੱਜ ਦਾ ਜੇ ਭਾਰਤ ਜਿਸ ਤਰ੍ਹਾਂ ਦਾ ਭਾਰਤ ਆਗਾ ਇਹ ਨਾ ਹੁੰਦਾ ਜੇ ਗੁਰਤੇਗ ਬਹਾਦਰ ਜੀ ਨਾ ਹੁੰਦੇ ਤਾਂ ਜੇ ਇਸ ਤਰ੍ਹਾਂ ਦਾ ਭਾਰਤ ਨਹੀਂ ਹੋਣਾ ਸੀ ਇਹਦੀ ਤਸਵੀਰ ਇਹਦੀ ਜੋਗਰਾਫੀ ਇਹਦੀ ਸਮਾਜਿਕ ਵਿਵਸਥਾ ਇਹਦੀ ਰਿਲੀਜੀਅਸ ਵਿਵਸਥਾ ਜਿਹੜੀ ਆ ਉਹ ਹੋਰ ਤਰੀਕੇ ਦੀ ਹੋਣੀ ਸੀ ਮੈਂ ਸਮਝਦਾ ਜੇਕਰ ਸ੍ਰੀ ਗੁਰਤੇਗ ਬਹਾਦਰ ਜੀ ਇਸ ਦੁਨੀਆ ਦੇ ਲਈ ਸ਼ਹਾਦਤ ਨਾ ਦਿੰਦੇ ਸੋ ਮੈਂ ਜਿਆਦਾ ਸਮਾਂ ਨਾ ਲੈਂਦਾ ਹੋਇਆ ਸਪੀਕਰ ਸਾਹਿਬ ਤੁਹਾਡਾ ਧੰਨਵਾਦ ਕਰਨਾ ਚਾਹੂਗਾ ਔਰ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੂਗਾ ਜਿਨ੍ਹਾਂ ਨੇ ਵਿਧਾਨ ਸਭਾ ਦਾ ਪਵਿੱਤਰ ਸੈਸ਼ਨ ਗੁਰੂ ਸਾਹਿਬਾਨ ਦੀ ਧਰਤੀ ਤੇ ਬੁਲਾਇਆ ਇਸ ਪਵਿੱਤਰ ਧਰਤੀ ਤੇ ਬੁਲਾ ਕੇ ਇੱਕ ਇਤਿਹਾਸ ਜਿਹੜਾ ਰਚਿਆ ਕਿਉਂਕਿ ਅੱਜ ਦਾ ਇਹ ਜਿਹੜਾ ਸੈਸ਼ਨ ਆ ਇਹਨੂੰ ਇਕੱਲਾ ਪੰਜਾਬ ਨਹੀਂ ਇਹਨੂੰ ਇਕੱਲੇ 3 ਕਰੋੜ ਪੰਜਾਬੀ ਨੇ ਇਹਨੂੰ ਦੁਨੀਆ ਦੇਖ ਰਹੀ ਆ ਇਹ ਦੁਨੀਆ 'ਚ ਵਾਸਤੇ ਲੋਕ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਗੁਰੂ ਸਾਹਿਬਾਨ ਨੂੰ ਸਤਕਾਰ ਦੇ ਰਹੀ ਆ ਗੁਰੂ ਸਾਹਿਬਾਨ ਨੂੰ ਮਾਨ ਸਨਮਾਨ ਦੇ ਰਹੀ ਆ ਔਰ ਗੁਰੂ ਸਾਹਿਬਾਨ ਦੇ ਨਾਲ ਸ਼ਹੀਦ ਹੋਣ ਵਾਲੇ ਭਾਈ ਜੈਤਾ ਜੀ ਦੇ ਭਾਈ ਮਤੀਦਾਦ ਜੀ ਭਾਈ ਸਤੀਦਾਦ ਜੀ ਭਾਈ ਦਿਆਲਾਦਾਦ ਜੀ ਉਹਨਾਂ ਸਾਰਿਆਂ ਨੂੰ ਅਸੀਂ ਮਾਨ ਸਨਮਾਨ ਦੇ ਰਿਆਂ ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਸ ਮਹਾਨ ਕਰਵਾਨੀ ਨੂੰ ਸਾਡੇ ਮੇਰੇ ਵੱਲੋਂ ਸਰ ਕੋਟਨ ਕੋਰਟ ਪ੍ਰਣਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਪੀਕਰ ਸਾਹਿਬ ਆਜਾਪਾ ਸਾਰੇ ਪਾਈ ਜੈਤਾ ਜੀ ਸਮਾਰਕ ਦੇ ਇਸ ਵਿਦਵਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਅੰਦਰ ਗੁਰੂ ਸਾਹਿਬਾਨ ਦਾ ਸ਼ਹਾਦਤ ਦਾ 350ਵਾਂ ਜਦਸ ਮਨਾ ਰਹੇ ਆ ਅੱਜ ਤੋਂ 350 ਸਾਲ ਪਹਿਲਾਂ ਗੁਰੂ ਸਹਿਬਾਨ ਨੇ ਇਸ ਦੇਸ਼ ਦੇ ਲਈ ਦੂਜਾ ਧਰਮ ਬਚਾਉਣ ਦੇ ਲਈ ਆਪਣੀ ਅਦੁੱਤੀ ਸ਼ਹਾਦਤ ਦਿੱਤੀ ਆ ਔਰ ਮੈਂ ਸਮਝਦਾ ਦੁਨੀਆ ਦੇ ਅੰਦਰ ਐਸਾ ਕੋਈ ਵੀ ਮਨੁੱਖੀ ਇਤਿਹਾਸ ਨਹੀਂ ਜਦੋਂ ਕਿਸੇ ਦੂਸਰੇ ਦੇ ਲਈ ਆਪਣੀ ਕੁਰਬਾਨੀ ਦਿੱਤੀ ਗਈ ਹੋਵੇ ਆਪਣਾ ਸਰਵੰਸ ਵਾਰਿਆ ਗਿਆ ਹੋਵੇ ਔਰ ਚਾਰ ਪੀੜੀਆਂ ਗੁਰੂ ਸਹਿਬਾਨ ਦੀਆਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤਤੀ ਤਵੀ ਤੇ ਜੁਰਮਦਾਰ ਟੱਕਰਾ ਕਰਦੇ ਹੋਏ ਜਾਨਮਾਲ ਨਾਲ ਟੱਕਰ ਲੈਂਦੇ ਹੋਏ ਅੱਤੀ ਤਬੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਔਰ ਉਸ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਸ਼ਹਾਦਤ ਔਰ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਚਾਰ ਸਹਬਜ਼ਾਦਿਆਂ ਦੀ ਸ਼ਹਾਦਤ ਮਾਤਾ ਗੁਜਰੀ ਜੀ ਦੀ ਸ਼ਹਾਦਤ ਇਹ ਇਤਿਹਾਸ ਮੈਂ ਸਮਝਦਾ ਬਹੁਤ ਹੀ ਵੱਡਾ ਤੇ ਬਲਖਣ ਇਤਿਹਾਸ ਦੁਨੀਆ ਤੇ ਬਹੁਤ ਹੀ ਕਾਟੇ ਸਿਰ ਮਿਲਦਾ ਹੋਊਗਾ ਮੈਂ ਤਾਂ ਜਿੱਲਾ ਕਿ ਇਤਿਹਾਸ ਪੜਿਆ ਅੱਜ ਤੱਕ ਇਸ ਤਰ੍ਹਾਂ ਦਾ ਇਤਿਹਾਸ ਮੈਨੂੰ ਨਹੀਂ ਮਿਲਿਆ ਹੈਗਾ ਕਿ ਸ਼ਾਂਤੀ ਦਾ ਉਪਦੇਸ਼ ਦੇਣ ਲਈ ਔਰ ਲੋਕਾਂ ਨੂੰ ਇਕਜੁੱਟ ਰੱਖਣ ਦੇ ਲਈ ਔਰ ਸਾਰੇ ਧਰਮਾਂ ਦਾ ਸਤਕਾਰ ਰੱਖਣ ਲਈ ਮੈਂ ਸਮਝ ਨਾ ਕੁਰਬਾਨੀਆਂ ਜਿਹੜੀਆਂ ਉਹ ਸਾਡੇ ਸਿਆਣਾਂ ਅੱਜ ਦੇਸ਼ ਦੇ ਅੰਦਰ ਕੁਝ ਲੋਕ ਨਫ਼ਰਤ ਫੈਲਾ ਰਹੇ ਨੇ ਗੈਰ ਬਰਾਬਰੀ ਸਮਾਜਿਕ ਨਿਆਂ ਦੀ ਜਿਹੜੀ ਆ ਉਹ ਲੜਾਈ ਲੜੀ ਜਾ ਰਹੀ ਆ ਔਰ ਅੱਜ ਮੈਂ ਸਮਝਦਾ ਸਿਧਾਤਾਂ ਨੂੰ ਚਿੱਕੇ ਟੰਗਿਆ ਜਾ ਰਿਹਾ ਪਰ ਲੇਕਿਨ ਅੱਜ ਸਾਨੂੰ ਸਾਡੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਿਧਾਂਤ ਤੇ ਚੱਲਣ ਦਾ ਜਿਹੜਾ ਪ੍ਰਣ ਕਰਨਾ ਚਾਹੀਦਾਗਾ ਅੱਜ ਵੀ ਦੇਸ਼ ਦੇ ਕਈ ਹਿੱਸਿਆਂ ਵਿੱਚ ਬਹੁਤ ਵੱਡੇ ਪੱਧਰ ਤੇ ਜ਼ੁਲਮ ਹੋ ਰਹੇ ਨੇ ਜਿਸ ਤਰ੍ਹਾਂ ਮੈਂ ਤੋਂ ਪਹਿਲਾਂ ਬੋਲ ਦਿਆ ਬਹੁਤ ਸਾਰੇ ਬੁਲਾਰਿਆਂ ਨੇ ਮਨੀਪੁਰ ਦਾ ਝਗੜ ਕੀਤਾ ਉੱਤਰ ਪ੍ਰਦੇਸ਼ ਦਾ ਝਗੜ ਕੀਤਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਦਾ ਝਗੜ ਕੀਤਾ ਕਿ ਕਿੰਨੀ ਵੱਡੀ ਪੱਧਰ ਦੇ ਉੱਤੇ ਉਥੇ ਜਿਹੜਾ ਅਤਿਆਚਾਰ ਹੋ ਰਿਹਾਗਾ ਪਰ ਖਤਮ ਕੀਤਾ ਜਾ ਰਿਹਾ ਔਰ ਉਸੇ ਤਰੀਕੇ ਪੰਜਾਬ ਨੂੰ ਵੀ ਮਾਨਜੋਗ ਸਪੀਕਰ ਸਾਹਿਬ ਮੈਂ ਇਹ ਗੱਲ ਕਹਿਣੀ ਜ਼ਰੂਰ ਚਾਹਾਂਗਾ ਕਿ ਪੰਜਾਬ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਪਹਿਲਾਂ ਸਭ ਤੋਂ ਪਹਿਲਾਂ ਪੰਜਾਬ ਦੀ ਖੇਤੀ ਪੰਜਾਬ ਦੀ ਖੇਤੀ ਨੂੰ ਖਤਮ ਕਰਨ ਦਾ ਯਤਨ ਕੀਤਾ ਔਰ ਉਸ ਤੋਂ ਬਾਅਦ ਪੰਜਾਬ ਦੀ ਪੜ੍ਹਾਈ ਨੂੰ ਖਤਮ ਕਰਨ ਦਾ ਯਤਨ ਕੀਤਾ ਪੰਜਾਬ ਦੇ ਪਾਣੀਆਂ ਤੇ ਹਮਲਾ ਕੀਤਾ ਹੁਣ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੇ ਹਮਲਾ ਕੀਤਾ ਇਹ ਲਗਾਤਾਰ ਦੇਸ਼ ਦੇ ਸ਼ਾਸਕ ਜਿਹੜੇ ਨੇਗੇ ਉਹ ਪੰਜਾਬ ਤੇ ਅਰਬੀ ਬਣ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪਰ ਪੰਜਾਬ ਦੇ 3 ਕਰੋੜ ਪੰਜਾਬੀ ਜਿਨ੍ਹਾਂ ਨੇ ਜਿਨ੍ਹਾਂ ਦੇ ਗੁਰੂ ਨੇ 350 ਸਾਲ ਪਹਿਲਾਂ ਇਸ ਦੇਸ਼ ਨੂੰ ਇਕੱਠੇ ਰੱਖਣ ਦੇ ਲਈ ਆਪਣੀ ਅਦੁੱਤੀ ਸ਼ਹਾਦਤ ਦਿੱਤੀ ਆਪਣੀ ਲਾਸਾਨੀ ਕੁਰਬਾਨੀ ਦਿੱਤੀ ਅੱਜ ਵੀ 3 ਕਰੋੜ ਪੰਜਾਬੀ ਜਿਹੜੇ ਸਿਰਹਾ ਦੇ ਰਹੇ ਨੇ ਕਿ ਅਸੀਂ ਦੇਸ਼ ਦੀ ਏਕਤਾ ਤੇ ਅਨੇਕਤਾ ਨੂੰ ਬਣਾ ਕੇ ਰੱਖਾਂਗੇ ਏਕਤਾ ਤੇ ਅਖੰਡਤਾ ਨੂੰ ਬਣਾ ਕੇ ਰੱਖਾਂਗੇ ਅਸੀਂ ਨਹੀਂ ਟੁੱਟਣ ਦੇਵਾਂਗੇ ਅਸੀਂ ਪੰਜਾਬ ਦੀ ਹਰ ਇੱਕ ਲੜਾਈ ਜਿਹੜੀ ਆ ਉਹ ਡਟਵੀਂ ਲੜਾਈ ਲੜਾਂਗੇ ਮੈਂ ਦੇਖ ਰਿਹਾ ਸੀ ਸਪੀਕਰ ਸਾਹਿਬ ਜਦੋਂ ਆਨਰੇਬਲ ਸਕਤੀ ਸਾਹਿਬ ਨੇ ਬਿੱਲ ਪੇਸ਼ ਕੀਤਾ ਕਿ ਪੰਜਾਬ ਲਾ ਅਫੀਸਰ ਬਿੱਲ ਇਹ ਆ ਮੈਂ ਸੰਬੰਧ ਦਾ ਭਾਈ ਜੈਤਾ ਜੀ ਦੀ ਵਿਰਾਸਤ ਦੇ ਸਾਥੀਆਂ ਨੂੰ ਮਾਨ ਸਨਮਾਨ ਦੇਣਾ ਉਹਨਾਂ ਲੋਕਾਂ ਨੂੰ ਮਾਨ ਸਨਮਾਨ ਦੇਣਾ ਜਿਨ੍ਹਾਂ ਨੇ ਗੁਰੂ ਸਾਹਿਬਾਨ ਦਾ ਸੀਸ ਜਿਹੜਾ ਦਿੱਲੀ ਤੋਂ ਲਿਆ ਕੇ ਅਨੰਤਪੁਰ ਸਾਹਿਬ ਦੀ ਧਰਤੀ ਤੇ ਸਸਕਾਰ ਕੀਤਾ ਸੀਗਾ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਸਾਡੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਾਈ ਜੈਤਾ ਜੀ ਦੇ ਬਾਰਸਾਂ ਨੂੰ ਸਨਮਾਨ ਦਿੱਤਾ ਔਰ ਉਸ ਹਾਈ ਕੋਰਟ ਦੇ ਅੰਦਰ ਪੰਜਾਬ ਦੇ ਉਹ ਹਾਈ ਕੋਰਟ ਜਿਹਨੂੰ ਮੈਸਮਾਜ 75 ਸਾਲ ਹੋ ਚੁੱਕੇ ਨੇ ਕਿਸੇ ਵੀ ਬਹੁਤ ਸਾਰੀਆਂ ਪਾਰਟੀਆਂ ਆਇਆਂ ਬਹੁਤ ਸਾਰੇ ਲੋਕ ਆਏ ਕਿਸੇ ਨੇ ਵੀ ਭਾਈ ਜੈਤਾ ਜੀ ਦੇ ਬਾਰਸਾਂ ਨੂੰ ਮਾਨ ਸਨਮਾਨ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਮੈਨੂੰ ਬਾਣਗਾ ਸਾਡੇ ਮਾਨਯੋਗ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਜੀ ਤੇ ਜਿਨ੍ਹਾਂ ਨੇ ਭਾਈ ਜੈਤਾ ਜੀ ਦੇ ਬਾਰਸਾਂ ਨੂੰ ਮਾਨ ਸਨਮਾਨ ਦਿੱਤਾ ਔਰ ਔਨਰੇਬਲ ਹਾਈ ਕੋਰਟ ਦੇ ਅੰਦਰ ਉਹਨਾਂ ਦੀ ਭਰਤੀ ਕੀਤੀ ਨਹੀਂ ਇਸ ਤੋਂ ਪਹਿਲਾਂ ਇਤਿਹਾਸ ਦੇ ਅੰਦਰ ਖਾਸ ਕਰਕੇ ਜਿਹੜਾ ਮਾਡਰਨ ਪੰਜਾਬ ਆ ਜੱਜ ਦੇ ਪੰਜਾਬ ਦੀ ਗੱਲ ਕਰੀਏ ਤਾਂ ਇਸ ਦੇ ਅੰਦਰ ਕਦੇ ਮਾਨ ਸਨਮਾਨ ਦੇਣ ਦੀ ਗੱਲ ਜਿਹੜੀ ਆ ਕਿਸੇ ਵੀ ਸਰਕਾਰ ਨੇ ਨਹੀਂ ਕੀਤੀ ਪਰ ਇਸ ਤੋਂ ਬਿਨਾਂ ਮੈਂ ਸਮਝਦਾਗਾ ਕਿ ਅੱਜ ਵੀ ਸਾਨੂੰ ਅੱਜ ਵੀ ਸਾਨੂੰ ਜਿਹੜਾ ਹੈਗਾ ਬਹੁਤ ਮਾਣ ਆ ਕਿ ਅਸੀਂ ਅੱਜ ਵੀ ਜੋ ਪੰਜਾਬ ਵਿਦਵਾਨ ਸਭਾ ਸਟੈਬਲਿਸ਼ ਕੀਤੀ ਆ ਉਹ ਵੀ ਰਗਰੇਟਾ ਗੁਰੂ ਦਾ ਬੇਟਾ ਭਾਈ ਜੀਵਨ ਸਿੰਘ ਜੀ ਦੇ ਇਤਿਹਾਸਿਕ ਸਥਾਨ ਦੇ ਵਿੱਚ ਸਥਾਪਿਤ ਕੀਤੀ ਆ ਤਾਂ ਕਿ ਉਹਨਾਂ ਲੋਕਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ ਉਹਨਾਂ ਲੋਕਾਂ ਦਾ ਸਨਮਾਨ ਕੀਤਾ ਜਾਵੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਲਈ ਕੁਰਬਾਨੀਆਂ ਕੀਤੀਆਂ ਜਿਹੜੇ ਗੁਰੂ ਸਾਹਿਬਾਨ ਦੇ ਲਈ ਖੜੇ ਜਿਹੜੇ ਗੁਰੂ ਸਾਹਿਬਾਨ ਨਾਲ ਡਟ ਕੇ ਖੜੇ ਉਸ ਗੁਰੂ ਨਾਲ ਡਟ ਕੇ ਖੜੇ ਜਿਨ੍ਹਾਂ ਨੇ ਹਿੰਦ ਨੂੰ ਹਿੰਦੂ ਦੀ ਚਾਦਰ ਬਣਾ ਕੇ ਰੱਖਿਆ ਜਿਹਨੇ ਅੱਜ ਮੈਂ ਸਾਹਿਬ ਜੋ ਅੱਜ ਦਾ ਮੌਜੂਦਾ ਭਾਰਤਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਕਿਹਾ ਹਰਜੋਤ ਬਹਿਨ ਜੀ ਨੇ ਸਾਡੇ ਸਾਰੇ ਬੁਲਾਰਿਆਂ ਨੇ ਆਪੋਜੀਸ਼ਨ ਦੇ ਬੁਲਾਰਿਆਂ ਨੇ ਕਿਹਾ ਕਿ ਅੱਜ ਦਾ ਜੇ ਭਾਰਤ ਜਿਸ ਤਰ੍ਹਾਂ ਦਾ ਭਾਰਤ ਆਗਾ ਇਹ ਨਾ ਹੁੰਦਾ ਜੇ ਗੁਰਤੇਗ ਬਹਾਦਰ ਜੀ ਨਾ ਹੁੰਦੇ ਤਾਂ ਇਸ ਤਰ੍ਹਾਂ ਦਾ ਭਾਰਤ ਨਹੀਂ ਹੋਣਾ ਸੀ ਇਸ ਦੀ ਤਸਵੀਰ ਇਸ ਦੀ ਜੀਓਗ੍ਰਾਫੀ ਇਸ ਦੀ ਸਮਾਜਿਕ ਬਵਸਥਾ ਇਸ ਦੀ ਰਿਲੀਜੀਅਸ ਬਵਸਥਾ ਜਿਹੜੀ ਆ ਉਹ ਹੋਰ ਤਰੀਕੇ ਦੀ ਹੋਣੀ ਸੀ ਮੈਂ ਸਮਝਦਾ ਜੇਕਰ ਸ੍ਰੀ ਗੁਰਤੇਗ ਬਹਾਦਰ ਜੀ ਇਸ ਦੁਨੀਆ ਦੇ ਲਈ ਸ਼ਹਾਦਤ ਨਾ ਦਿੰਦੇ ਸੋ ਮੈਂ ਜਿਆਦਾ ਸਨਮਾਨ ਨਾ ਲੈਂਦਾ ਹੋਇਆ ਸਪੀਕਰ ਸਾਹਿਬ ਤੁਹਾਡਾ ਧੰਨਵਾਦ ਕਰਨਾ ਚਾਹੂਗਾ ਪਰਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੂਗਾ ਜਿਨ੍ਹਾਂ ਨੇ ਵਿਧਾਨ ਸਭਾ ਦਾ ਪਵਿੱਤਰ ਸੈਸ਼ਨ ਗੁਰੂ ਸਾਹਿਬਾਨ ਦੀ ਧਰਤੀ ਤੇ ਬੁਲਾਇਆ ਇਸ ਪਵਿੱਤਰ ਧਰਤੀ ਤੇ ਬੁਲਾ ਕੇ ਇੱਕ ਇਤਿਹਾਸ ਜਿਹੜਾ ਰਚਿਆ ਕਿਉਂਕਿ ਅੱਜ ਦਾ ਇਹ ਜਿਹੜਾ ਸੈਸ਼ਨ ਆ ਇਹਨੂੰ ਕੱਲਾ ਪੰਜਾਬ ਨਹੀਂ ਇਹਨੂੰ ਕੱਲੇ 3 ਕਰੋੜ ਪੰਜਾਬੀ ਨੇ ਇਹਨੂੰ ਦੁਨੀਆ ਦੇਖ ਰਹੀ ਆ ਇਹਨੂੰ ਦੁਨੀਆ ਚ ਬਸਤੇ ਲੋਕ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਗੁਰੂ ਸਾਹਿਬਾਨ ਨੂੰ ਸਤਿਕਾਰ ਦੇ ਰਹੀ ਆ ਗੁਰੂ ਸਾਹਿਬਾਨ ਨੂੰ ਮਾਨ ਸਨਮਾਨ ਦੇ ਰਹੀ ਆ ਔਰ ਗੁਰੂ ਸਾਹਿਬਾਨ ਦੇ ਰਸ਼ੀਦ ਹੋਣ ਵਾਲੇ ਭਾਈ ਜੈਤਾ ਜੀ ਦੇ ਭਾਈ ਮਤੀਦਾਦ ਜੀ ਭਾਈ ਸਤੀਦਾਦ ਜੀ ਭਾਈ ਦਿਆਲਾਦਾਦ ਜੀ ਉਹਨਾਂ ਸਾਰਿਆਂ ਨੂੰ ਅਸੀਂ ਮਾਨ ਸਨਮਾਨ ਦੇ ਰਿਆਂ ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਸ ਮਹਾਨ ਕੁਰਬਾਨੀ ਨੂੰ ਸਾਡੇ ਮੇਰੇ ਵੱਲੋਂ ਸਰ ਕੋਟਨ ਕੋਟ ਪ੍ਰਣਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤੀ ਸਤਿਕਾਰਯੋਗ ਮਾਨਯੋਗ ਸਪੀਕਰ ਸਾਹਿਬ ਆਜਾਪਾ ਸਾਰੇ ਭਾਈ ਜੈਤਾ ਜੀ ਸਮਾਰਕ ਦੇ ਇਸ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਅੰਦਰ ਗੁਰੂ ਸਾਹਿਬਾਨ ਦਾ ਸ਼ਹਾਦਤ ਦਾ 350ਵਾਂ ਦਿਵਸ ਮਨਾ ਰਹੇ ਹਾਂ ਅੱਜ ਤੋਂ 350 ਸਾਲ ਪਹਿਲਾਂ ਗੁਰੂ ਸਾਹਿਬਾਨ ਨੇ ਇਸ ਦੇਸ਼ ਦੇ ਲਈ ਦੂਜਾ ਧਰਮ ਬਚਾਉਣ ਦੇ ਲਈ ਆਪਣੀ ਅਦੁੱਤੀ ਸ਼ਹਾਦਤ ਦਿੱਤੀ ਆ ਔਰ ਬੈਸ ਸਮੇਂ ਦਾ ਦੁਨੀਆ ਦੇ ਅੰਦਰ ਇਸ ਤਰ੍ਹਾਂ ਦਾ ਕੋਈ ਵੀ ਮਨੁੱਖੀ ਇਤਿਹਾਸ ਨਹੀਂ ਜਦੋਂ ਕਿਸੇ ਦੂਸਰੇ ਦੇ ਲਈ ਆਪਣੀ ਕੁਰਬਾਨੀ ਦਿੱਤੀ ਗਈ ਹੋਵੇ ਆਪਣਾ ਸਰਵੰਸ ਵਾਰਿਆ ਗਿਆ ਹੋਵੇ ਔਰ ਚਾਰ ਪੀੜੀਆਂ ਗੁਰੂ ਸਾਹਿਬਾਨ ਦੀਆਂ ਗੁਰੂ ਅਰਜਨ